ਜੋ ਗੌਰਵ ਚੀਮਾ ਹੈ, ਆਪਣੇ ਗੋਲੂ ਚੀਮੇ ਦੇ ਖਾੜੇ ਦਾ ਪਹਿਲਵਾਨ ਹੈ, ਪੱਠਾ ਹੈ। ਔਰ ਸਾਡੇ ਸਰਪੰਚ ਸਾਹਿਬ ਇੰਟਰਨੈਸ਼ਨਲ ਕਬੱਡੀ ਪਲੇਅਰ ਦਾ ਬੇਟਾ ਨਵਜੋਤ ਜੋਤ, ਤਾੜੀਆਂ ਮਾਰਦੇ ਇੱਕ ਵਾਰੀ, ਤਾੜੀਆਂ ਮਾਰਦੇ ਨਵਜੋਤ ਦੇ ਨਾਂ ਦੇ ਉੱਤੇ। ਗੌਰਵ ਚੀਮਾ ਤੇ ਨਵਜੋਤ।
ਉਰੇ ਆ ਜਾਓ। ਸਾਰੇ ਨਾਲੇ ਲਾ ਲਓ ਪਹਿਲਵਾਨ ਨੂੰ। ਹੈ ਜੀ, ਆਓ ਜੀ ਸ਼ਰਮਾ ਜੀ, ਉਹਨੂੰ ਬੁਲਾਓ। ਲਾ ਮੁੰਡੇ ਨੂੰ ਤੇ ਬੁਲਾ। ਆ ਰਿਹਾ, ਆ ਰਿਹਾ, ਆ ਜਾ।
ਗੌਰਵ ਚੀਮਾ ਤੇ ਨਵਜੋਤ ਦੁਗਾਲ, ਸਾਡੇ ਲੱਖੇ ਪਹਿਲਵਾਨ ਦਾ ਬੇਟਾ ਜੀ, ਜੋ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਹੈ।
ਚੰਡੀ ਵਾਲੀ ਕੁਸ਼ਤੀ ਬੋਲ।
ਸਾਡੇ ਸਰਪੰਚ ਸਾਹਿਬ ਦਾ ਬੇਟਾ ਹੈ, ਬਿੱਟੂ ਦਾ ਭਤੀਜਾ ਹੈ। ਔਰ ਜੋ ਰਾਏ ਸਿੰਘ ਲੱਖਾ ਇੰਟਰਨੈਸ਼ਨਲ ਕਬੱਡੀ ਪਲੇਅਰ ਔਰ ਚੰਡੀ ਦੀ ਕੁਸ਼ਤੀ ਦਾ ਮੱਲ ਰਿਹਾ ਹੈ, ਅੱਜ ਇਹ ਉਸੇ ਖਾੜੇ ਦਾ ਪਹਿਲਵਾਨ ਹੈ। ਖੁੱਲੇ ਹੋ ਜਾਓ ਜੀ, ਇੱਕ ਪਾਸੇ ਹੋ ਜਾਓ।
ਛੱਡ ਦੇ ਦੇ ਛੱਡ।
ਸਾਡੇ ਰਾਏ ਸਿੰਗਲਾ ਜੀ, ਸਿੰਗਲਾ ਸਾਹਿਬ ਕਦੇ ਬਹੁਤ ਹੀ ਵਧੀਆ ਇਨਸਾਨ ਔਰ ਬਹੁਤ ਹੀ ਵਧੀਆ ਫੋਟੋਗ੍ਰਾਫਰ। ਬਸ। ਹਾਂਜੀ, ਇਹ ਦੋ ਸਾਲ ਬਾਬਾ ਲਦਾਣਾ, ਸੰਜੇ ਬਾਬਾ ਲਦਾਣਾ ਤੇ ਬਿੰਦਰ ਕਰਾੜ, ਇੱਕ ਵਾਰੀ ਆਣ ਦੀ ਹੱਥ ਜੋੜੇ ਕਰਨ। ਸੰਜੇ ਬਾਬਾ ਲਦਾਣਾ ਤੇ ਬਿੰਦਰ ਕਰਾੜ। ਹਾਂ, ਸੰਜੇ ਬਾਬਾ ਲਦਾਣਾ ਤੇ ਬਿੰਦਰ ਕਰਾੜ। ਜੋਤ ਗੜੀ, ਮਨਰਾਜ ਚੀਮਾ। ਵਾਹ ਜੀ ਵਾਹ, ਪਿੰਡ ਦੀ ਕੁਸ਼ਤੀ ਹੈ ਜੀ, ਇਕੱਤੀ ਕੁਸ਼ਤੀ। ਸੰਜੇ ਬਬਾਬ ਤੇ ਬਿੰਦਰ ਕਰਾੜ, ਜੋਤ ਗੜੀ ਤੇ ਮਨਰਾਜ ਚੀਮਾ। ਇਹ ਮੇਰੇ ਖਿਆਲ 'ਚ ਸਾਡੇ ਪਹਿਲਵਾਨ ਜੀ ਹਿੰਦ ਕੇਸਰੀ ਗੋਲੂ ਦਾ ਬੇਟਾ ਹੈ ਮਨਰਾਜ ਚੀਮਾ। ਵਾਹ ਜੀ ਵਾਹ।
ਇਹ ਦੋਨੇ ਜੋੜੀਆਂ ਹੱਥ ਜੋੜਦੀਆਂ ਲਾਸਟ ਕੁਸ਼ਤੀਆਂ ਤੇ ਹੋ ਗਈਆਂ ਜੀ। ਸੰਜੇ ਬਬਾਲ ਤੇ ਬਿੰਦਰ ਕਰਾੜ, ਜੋਤ ਗੜੀ ਤੇ ਮਨਰਾਜ ਚੀਮਾ, ਇਹ ਦੋਨੋਂ ਕੁਸ਼ਤੀਆਂ ਹੱਥ ਜੋੜੀਆਂ ਝੰਡੀ ਦੀਆਂ ਕੁਸ਼ਤੀਆਂ ਹੈ। ਤੇ ਗਿਆਰਾਂ ਸੌ ਦਾ ਕੋਈ ਹੋਰ ਵੀ ਹੈ ਤਾਂ ਆ ਕੇ ਘੁਲ ਸਕਦਾ ਹੈ। ਹਾਂਜੀ, ਇਹ ਦੋ ਝੰਡਿਆਂ ਦੇ ਹੱਥ ਜੋੜੀਆਂ ਹੋ ਗਈਆਂ ਜੀ। ਬਾਕੀ ਕੋਈ ਗਿਆਰਾਂ ਸੌ ਦਾ ਹੈ ਤਾਂ ਚੀਮੇ ਨਾਲ ਗੱਲ ਕਰ ਸਕਦਾ। ਆਈਆਂ ਹੋਈਆਂ ਸਕਦਾ। ਫਿਰ ਧੰਨਵਾਦ, ਫਿਰ ਜੀਓ ਆਇਆਂ ਦੋਨੇ ਨਗਰ ਪੰਚਾਇਤਾਂ ਵੱਲੋਂ ਔਰ ਗੁੱਗਾ ਹਜ਼ਾਰ ਪੀਰ ਕਮੇਟੀ ਵੱਲੋਂ।
ਬਾਵੇ।
ਥੋੜਾ ਜਿਹਾ ਜੀ ਤੁਰ ਫਿਰ ਕੇ। ਇਹ ਜੀ ਪਹਿਲਾਂ ਹੀ ਬੋਲਿਆ ਗਿਆ ਸੀ, ਦੋ ਝੰਡੀਆਂ ਸੀ ਜੋ ਕਲੀਅਰ ਹੋ ਗਈਆਂ ਹੈ। ਸੰਜੇ ਬਾਬਾ ਲਦਾਣਾ ਤੇ ਬਿੰਦਰ ਕਰਾੜ, ਜੋਤ ਗੜੀ ਤੇ ਮਨਰਾਜ ਚੀਮਾ। ਹੁਣ ਜੇ ਕਿਸੇ ਨੇ ਘੁਲਣਾ ਹੈ ਤਾਂ ਗਿਆਰਾਂ ਸੌ ਦੀ ਝੰਡੀ ਤੇ ਗੋਲੂ ਚੀਮੇ ਨਾਲ ਗੱਲ ਕਰ ਸਕਦਾ ਹੈ। ਇਹ ਜੋ ਕੁਸ਼ਤੀ ਹੈ ਗੌਰਵ ਚੀਮਾ ਤੇ ਮਨਜੋਤ ਦੁਗਾਲ, ਦੀਪਿਕਾ ਕੁਰੜਾ, ਮੁਰਾਦ ਚੀਮਾ, ਮੁਰਾਦ ਚੀਮਾ, ਰਾਹੁਲ ਕਰਾੜ ਤੇ ਲੋਕੇਸ਼ ਚੀਮਾ, ਇਹ ਗਿਆਰਾਂ ਸੌ ਦੇ ਜੀ। ਦੀਪਿਕਾ ਕਰਾੜ ਤੇ ਮੁਰਾਦ ਚੀਮਾ, ਰਾਹੁਲ ਕਰਾੜ ਤੇ ਲੋਕੇਸ਼ ਚੀਮਾ, ਇਹ ਗਿਆਰਾਂ ਗਿਆਰਾਂ ਸੌ ਝੰਡਿਆਂ ਜੀ। ਆ ਜਾਓ।
ਵਧੀਆ ਰਿਹਾ ਮੇਲਾ। ਮੈਂ ਮਿੰਟ ਪੰਦਰਾਂ ਦਾ ਹੋ ਗਿਆ।
ਸੰਜੇ ਬਾਬਾ ਲਦਾਣਾ ਤੇ ਬਿੰਦਰ ਕਰਾੜ, ਜੋਤ ਗੜੀ ਤੇ ਮਨਰਾਜ ਚੀਮਾ, ਇਹ ਦੋਨੋਂ ਪਹਿਲਵਾਨ ਤਿਆਰ ਰਹਿਣ ਜੀ। ਇਹ ਦੋਨੇ ਹੱਥ ਜੋੜੀਆਂ ਦੀਆਂ ਝੰਡੀ ਦੀਆਂ ਕੁਸ਼ਤੀਆਂ ਹੈ। ਬਾਕੀ ਗਿਆਰਾਂ ਸੌ ਰੁਪਏ ਦੀਪਕ ਕਰਾੜ ਤੇ ਮੁਰਾਦ ਚੀਮਾ, ਰਾਹੁਲ ਕਰਾੜ ਤੇ ਲੋਕੇਸ਼ ਚੀਮਾ।
ਪਿੱਛੇ ਰਹਿ ਜੀ।
ਹੈਲੋ।
ਬਾਵੇ।
ਹੈਲੋ।
ਪੰਜ ਮਿੰਟ ਹੋ ਗਏ ਚੱਲਣ ਦੇ, ਪੰਜ ਸੱਤ ਮਿੰਟ ਹੋਰ ਤਾਂ ਇਹੀ ਦੇਖ ਰਹੇ ਨੇ ਸਾਰੇ ਹੀ ਕੁਸ਼ਤੀ, ਉਦੋਂ ਬਾਅਦ ਖਤਮ ਹੈ। ਨਾ ਤਿੰਨ ਕੁ ਮਿੰਟ ਦੇ ਦੇ, ਪੰਜ ਮਿੰਟ ਹੋਰ ਚੱਲਣਗੇ। ਚੱਲਣ ਦੇ ਪੰਜ ਮਿੰਟ, ਪੰਜ ਮਿੰਟ ਚੱਲਣ ਦੇ।
ਕੁਛ ਨੀ ਹੁੰਦਾ, ਚੱਲਣ ਦੋ,
ਇਹੀ ਕੁਸ਼ਤੀ ਦੇਖਣੀ ਹੈ ਜੀ, ਇਹੀ ਦੇਖ।
ਚੱਲਣ ਦੋ, ਚੱਲਣ ਦੋ, ਐਂ ਪੱਕੂਗਾ ਇਹ।
ਨਿਕਲਿਆ ਹੀ
ਥੱਲੇ ਫਿਰਦਾ ਨਹੀਂ, ਬਾਂਹ ਬੂਹ ਦੀ ਕੁਛ ਆਪ ਲੰਬਾ ਬੰਦਾ ਮੜਾ ਦੋ ਮਾਰਦਾ ਬਾਂਹ ਦਾ ਫੜ।
ਹੁਣ ਮਿਹਨਤ ਵੀ ਘੱਟ ਕਰਦੇ ਨੇ ਉਰੇ।
ਮਿਹਨਤ ਫਿਰ ਹੁਣ ਕੀ ਫਾਇਦਾ ਨਹੀਂ ਖਾੜੇ ਦੇ ਬੈਠੇ।
ਚੱਲਣ ਦੇ, ਚੱਲਣ ਦੇ।
ਅੱਜ ਤੇ ਉਹ ਕਦੇ ਜਿੱਤੂ ਜਿੰਨਾ ਕੁ ਉਹਨਾਂ ਪਤਾ ਲੱਗੂਗਾ ਹੁੰਦਾ ਇਹਦਾ ਹਾਰ ਜਿੱਤ ਨਾ ਕਦੇ ਤਿੰਨ ਦਿਨ ਤੋਂ ਜਾਂਦੀ ਹੁਣੇ ਪਤਾ ਲੱਗੂਗਾ ਫਿਰ ਬੋਲਣ ਫਿਰ ਅਗਲੇ ਲੋਕ ਕਹਿਣਗੇ ਹੇਰਾ ਫੇਰੀ ਕਰਕੇ। ਹਾਂ ਹਾਂ ਹਾਂ, ਚੱਲਣ ਦੇ ਕੋਈ ਲੈ ਜੂ ਫਿਰ ਪੂਰੇ ਕੁਝ ਲੈ ਜੂ ਨਾ।
ਹੁਣ ਬੋਲੋ ਨਾ ਵਿੱਚ ਫਿਰ।
ਮੱਲ ਬਣੂਗਾ ਥੋੜਾ ਤੇ
ਕਿਹੜਾ ਛੋਟਾ ਹੁੰਦਾ ਢਾਊ। ਹਾਂ,
ਕੁਛ ਨਹੀਂ ਹੁੰਦਾ, ਟਾਕਾ ਖੜਾ ਬੰਦੇ ਦਾ ਹੌਸਲਾ ਹੁੰਦਾ।
ਦੀਪਕ ਕਰਾੜ ਤੇ ਮੁਰਾਦ ਚੀਮਾ ਔਰ ਰਾਹੁਲ ਕਰਾੜ ਤੇ ਲੋਕੇਸ਼ ਚੀਮਾ, ਇਹ ਤਿਆਰ ਤਿਆਰ ਰਹਿਣ ਜੀ ਦੋਨੇ ਪਹਿਲਵਾਨ।
ਉਹਦਾ ਜ਼ੋਰ ਘਟੂ।
ਚੱਲ ਚਾਰ ਕੁ ਮਿੰਟ ਚੱਲਣ ਦੇ ਫਿਰ। ਚਾਰ ਮਿੰਟ, ਚਾਰ ਮਿੰਟ,
ਚਾਰ ਤੇ ਲਗਾ ਦੋ ਨਹੀਂ ਬਾਂਹ
ਹਾਂਜੀ,
ਪੱਕਾ ਮੰਨ ਲਓ।
ਨਾਂ ਦੱਸੋ ਜੀ ਪਹਿਲਵਾਨ ਜੀ।
ਚਾਰ ਮਿੰਟ।
ਮੁਰਾਦ ਚੀਮਾ ਤੇ ਦੀਪਕ ਕੁਰਾੜ, ਇਹ ਗਿਆਰਾਂ ਸੌ ਦੀ ਕੁਸ਼ਤੀ ਹੈ ਜੀ।
ਮੱਲ ਟੇ ਟੇ ਕੇ
ਦੀਪਕ ਕੁਰਾੜ ਤੇ ਮੁਰਾਦ ਚੀਮਾ।
ਪੂਰੇ ਛਡਾ ਦਵਾਂ, ਬਾਹਰ ਕੌਣ ਛਡਾਊ?
ਬਾਹਰ ਤਾਂ ਅਗਲਾ
ਕੱਚਾ ਹੋ ਜਾਂਦਾ ਮੱਲ ਆਪਦੇ ਪਿੰਡ ਜਿਹੜਾ ਕੁਛ ਨਹੀਂ ਹੁੰਦਾ।
ਨਹੀਂ, ਦਸ ਮਿੰਟ ਤਾਂ ਚਾਹੀਦੇ ਨੇ ਪੰਦਰਾਂ।
ਬੰਦੇ ਦਾ ਕੁਛ ਨਹੀਂ ਹੁੰਦਾ, ਜ਼ੋਰ ਲੱਗਦਾ ਕੀ ਦੇ ਪਤਾ ਲੱਗੂ ਯਾਰ ਲੇਟੇ ਆ, ਮਿਹਨਤ ਨਹੀਂ ਕਰੀ।
ਚੱਲਣ, ਚੱਲਣ ਦੇ।
ਚੱਲਣ ਦੇ ਕੁਛ ਨਹੀਂ ਹੁੰਦਾ, ਮਿਹਨਤ ਤਾਂ ਬਾਂਹ ਨਹੀਂ ਖੜਦਾ, ਕੁਛ ਨਹੀਂ ਖੜਦਾ। ਸੁੰਨ ਪੈ ਗਿਆ ਪੈਰ ਪੂਰ ਬੜੇ ਬੰਦੇ ਦਾ ਡਰ ਉਹਨੂੰ ਵੀ ਬਰਾਬਰ ਦਾ ਹੋ ਗਿਆ ਜਾਂ ਹੁਣ ਮਿੱਠੀ
ਰਾਹੁਲ ਕਰਾੜ ਤੇ ਲੋਕੇਸ਼ ਚੀਮਾ ਜੀ, ਇਹ ਵੀ ਪਹੁੰਚਣ ਜੀ। ਸੁਰਿੰਦਰ ਕੈਥਲ, ਰਾਜੂ ਚੀਮਾ, ਇਹ ਵੀ ਪਹਿਲਵਾਨ ਆਣ ਜੀ ਗਿਆਰਾਂ ਸੌ ਵਾਲੇ।
ਪਿੱਛੇ ਰਹੋ, ਪਿੱਛੇ, ਉਹਨਾਂ ਨੂੰ ਪਿੱਛੇ ਕਰਦੇ ਯਾਰ।
ਇੱਧਰ ਤਾਂ ਵੜਦਾ ਜ਼ੋਰ ਨਾ ਮਾਰ, ਨਹੀਂ ਮਾਰ, ਜ਼ੋਰ ਨਾ ਮਾਰ ਓਏ, ਠੰਡਾ ਨਹੀਂ ਥੱਲੋਂ ਜ਼ੋਰ ਮਾਰ। ਨਾ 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 ਨਾ, ਗਲਤੀ ਨਾ ਕਰ। ਕੰਮ ਆਰਾਮ ਨਾਲ ਬੈਠੀ।
ਨਾ ਉਹ ਵੀ ਨਹੀਂ ਹਟ ਰਹੇ ਦੋ ਮਿੰਟ।
ਆ ਫਿਰ ਉਹਦਾ ਅਗਲਾ ਕਹਿੰਦਾ ਬਾਂਹ ਫੜ, ਜ਼ੋਰ ਕਿਉਂ ਮਾਰ ਰਿਹਾ, ਥੱਲੇ ਦਬ ਰਿਹਾ।
ਭਾਈ।
ਜ਼ੋਰ ਨਾ ਮਾਰ, ਠੰਡਾ ਰਹਿ, ਰਿਲੈਕਸ ਰਹਿ।
ਗਿਆਰਾਂ ਸੌ ਵਾਲੀਆਂ ਦੋ ਕੁਸ਼ਤੀਆਂ ਜੀ,
ਜਦੋਂ ਕੋਈ ਸ਼ਰਾਰਤ ਕਰਦਾ ਬਾਂਹ ਫੜ ਲੈ ਬਸ।
ਰਾਹੁਲ ਕਰਾੜ ਤੇ ਲਕੇਸ਼ ਚੀਮਾ,
ਉਹ ਆਪੇ ਉੱਤੇ ਆ ਜਾਊਗਾ। ਉਹ ਯਾਰ ਥਲ ਜਾਈ ਜਾਂਦੇ ਨੇ, ਆਪੇ ਉੱਤੇ ਆ ਜਾਊਗਾ।
ਹਾਂ, ਬੋਲੋ ਨਾ, ਚੱਲੋ।
ਸੁਰਿੰਦਰ ਕੈਥਲ ਤੇ ਸਾਹਿਲ ਕੈਥਲ, ਸੰਜੇ ਕਰਾੜ।
ਬਸ ਇੱਥੇ ਹੀ ਰਹਿ।
ਦਮ ਲੈ ਲੈ ਦਮ ਪਹਿਲਾਂ।
ਉਹ ਦੋ ਮਾਰ ਦੂੰ ਤੇਰੇ ਉੱਪਰ ਥੱਲੇ, ਜ਼ੋਰ ਨਾ ਮਾਰ ਓਏ, ਜ਼ੋਰ ਨਾ ਮਾਰ।
ਕੀ ਹੋ ਗਿਆ? ਕੀ ਕਹਿੰਦਾ ਮੰਜੂ ਹੈ?
ਟਾਈਮ ਪੂਰਾ ਕਰ ਦੇ, ਦੋ ਨਾ ਮਾਰ ਦੇ, ਚਾਰ ਆ ਬੰਦਾ।
ਬੋਲ ਨਾ, ਬੋਲ ਨਾ।
ਬਾਣਾ ਬਣਾ ਲਈ ਆਪਦੀ।
ਬੋਲਣ ਦੇ ਉਰੇ ਸਿਖਾਉਣ ਦਾ ਬਾਅਦ ਦਾ ਟਾਈਮ ਹੁੰਦਾ।
ਚੜਾ ਦੋ, ਚੜਾ ਦੋ ਉਹਦੇ ਨੂੰ, ਹੋਰ ਚੜਾ ਦੋ। ਬਹੁਤ ਦਮ ਨਿਕਲਿਆ ਪਿਆ ਦੋਵਾਂ ਦਾ ਟਾਈਮ।
ਲਓ ਜੀ, ਇਹ ਬਰਾਬਰ ਰਹਿ ਗਏ।
ਹਾਂਜੀ ਬਾਬਾ ਜੀ, ਇਹ ਕੁਸ਼ਤੀ ਆਪਣੇ ਗੌਰਵ ਚੀਮੇ ਦੀ ਤੇ ਆਪਣੇ ਮਨਜੋਤ ਦੁਗਾਲ ਦੀ ਜੀ ਬਰਾਬਰ ਦੀ ਰਹਿ ਗਈ ਹੈ।
ਰਾਏ ਸਿੰਘ ਲਾਖੇ ਦੁਗਾਲ ਦਾ ਬੇਟਾ ਅਤੇ ਗੌਰਵ ਚੀਮਾ ਗੋਲੂ ਪਹਿਲਵਾਨ ਦੇ ਖਾੜੇ ਦਾ ਮੱਲ ਹੈ ਜਿਹੜਾ, ਉਹਦਾ ਮੁਕਾਬਲਾ ਕੀਤਾ ਅੱਜ ਬਿੱਟੂ ਦੁਗਾਲ ਦੇ ਭਤੀਜੇ ਜੋਤੇ ਨੇ ਮਨਜੋਤ ਸਿੰਘ ਦੁਗਾਲ ਵੱਲੋਂ ਮੁਕਾਬਲਾ ਕੀਤਾ।
ਮਾਨ ਸਨਮਾਨ ਕਰੋ ਜੀ, ਆਪਣੇ ਨਗਰ ਦਾ ਪਹਿਲਵਾਨ ਹੈ
ਇੱਕ ਨਾਮਵਰ ਖਾੜੇ ਦੇ ਪਹਿਲਵਾਨ ਦਾ, ਦੋਏ ਬਰਾਬਰ ਰਹਿ ਗਏ ਨੇ।
ਮਨਜੋਤ ਤੇ ਗੌਰਵ ਦੀ ਕੁਸ਼ਤੀ ਸੀ ਬਰਾਬਰ ਦੀ ਹੈ ਜੀ, ਬਰਾਬਰ ਹੈਗੀ ਹੈ। ਸੁਰਿੰਦਰ ਕੈਥਲਾ, ਰਾਜੂ ਚੀਮਾ, ਸੰਜੇ ਕਰਾੜ, ਸਾਹਿਲ ਕੈਥਲਾ, ਰਾਹੁਲ ਕਰਾੜ ਤੇ ਲਕੇਸ਼ ਚੀਮਾ ਜੀ। ਭੇਜੋ ਜੀ ਫਟਾਫਟ ਚੀਮਾ ਸਾਹਿਬ।